ਜਿਸ ਘੜੀ ਦਾ ਇੰਤਜ਼ਾਰ ਸੀ, ਉਹ ਖਤਮ ਹੋ ਚੁੱਕੀ ਹੈ। ਰਿਜ਼ਲਟ ਜਿਹੜੇ ਹੈਗੇ ਉਹ ਆਉਣੇ ਸ਼ੁਰੂ ਹੋ ਗਏ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera TV ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ, ਤੇ ਇਸ ਵੇਲੇ ਪਟਵਾਰਖਾਨੇ ਦੇ ਬਾਹਰ ਮੌਜੂਦ ਆ। ਪਹਿਲੇ ਰਾਊਂਡ ਦੀ ਜੇ ਬੈਲਟ ਪੇਪਰ ਦੀ ਗੱਲ ਕਰਾਂ ਤੇ ਉਹਦੇ ਰੁਝਾਨ ਜਿਹੜੇ ਹੈਗੇ ਆਉਣੇ ਸ਼ੁਰੂ ਹੋ ਗਏ ਨੇ। ਤੇ ਜੇ ਮੈਂ ਇਸ ਵੇਲੇ ਗੱਲ ਕਰਾਂ, ਇਸ ਵੇਲੇ ਰੁਝਾਨ ਜਿਹੜੇ ਸਾਹਮਣੇ ਆਏ ਨੇ, ਸਮਾਂ ਹੋ ਗਿਆ ਕਰੀਬਨ 8:47। ਚਰਨਜੀਤ ਸਿੰਘ ਚੰਨੀ ਕਾਂਗਰਸ ਤੋਂ, ਜਿਨ੍ਹਾਂ ਦੇ ਇਸ ਵੇਲੇ ਪਹਿਲੇ ਜਿਹੜੇ ਰੁਝਾਨ ਆਏ ਨੇ, 10,793 ਵੋਟਾਂ ਪਈਆਂ ਨੇ। ਪਵਨ ਕੁਮਾਰ ਟੀਨੂ ਆਮ ਆਦਮੀ ਪਾਰਟੀ ਤੋਂ 6678 ਵੋਟਾਂ, ਸੁਸ਼ੀਲ ਕੁਮਾਰ ਰਿੰਕੂ 7841 ਤੇ ਮਹਿੰਦਰ ਸਿੰਘ ਕੇਪੀ ਅਕਾਲੀ ਦਲ ਤੋਂ 1758 ਤੇ ਬਲਵਿੰਦਰ ਸਿੰਘ ਜਿਹੜੇ ਕਿ ਬਸਪਾ ਤੋਂ ਉਮੀਦਵਾਰ ਹੈਗੇ ਨੇ, ਉਹਨਾਂ ਨੂੰ 1724 ਵੋਟਾਂ ਜਿਹੜੀਆਂ ਹੈਗੀਆਂ ਉਹ ਪਹਿਲੇ ਰਾਊਂਡ ਦੇ ਵਿੱਚ ਜਿਹੜਾ ਰੁਝਾਨ ਹੈਗਾ ਉਹ ਸਾਹਮਣੇ ਆਇਆ। ਤੇ ਇਸ ਵੇਲੇ ਜਿਹੜੇ ਰੁਝਾਨਾਂ ਦੀ ਗੱਲ ਕਰ ਰਹੇ ਸੀਗੇ, ਰੁਝਾਨ ਆਉਣੇ ਸ਼ੁਰੂ ਹੋ ਗਏ ਨੇ ਤੇ ਅਗਲੇ ਰਾਊਂਡਾਂ ਦੇ ਵਿੱਚ ਕੀ ਵਾਪਰਦਾ ਹੈ, ਇਹ ਵੀ ਕਾਫੀ ਇੰਟਰਸਟਿੰਗ ਰਹੇਗਾ। ਮੇਰੇ ਨਾਲ ਸ਼ਗੁਨ ਬੱਬਰ ਨਾਲ ਹੈਗੇ ਆ, ਸ਼ਗੁਨ ਬੱਬਰ ਨਾਲ ਗੱਲ ਕਰਦੇ। ਸ਼ਗੁਨ, ਕੀ ਲੱਗ ਰਿਹਾ, ਕਿਉਂਕਿ ਰੁਝਾਨ ਆਉਣੇ ਸ਼ੁਰੂ ਹੋ ਗਏ ਆ ਹੁਣੀ, ਪਹਿਲੇ ਰਾਊਂਡ ਦੀ ਜਿਹੜੀ ਗਿਣਤੀ ਹੈਗੀ ਆ, ਚੰਨੀ ਅੱਪ ਜਾ ਰਹੇ, ਜਿੱਦਾਂ ਕਿ ਪਹਿਲਾਂ ਹੀ ਕਿਆਸਰਾਈਆਂ ਲਾਈਆਂ ਜਾ ਰਹੀਆਂ ਸੀਗੀਆਂ ਕਿ Jalandhar ਤੋਂ ਚੰਨੀ ਅੱਪ ਰਹਿਣਗੇ, ਵਾਕਈ ਜਿਹੜਾ ਪਹਿਲਾ ਰਾਊਂਡ ਸਾਹਮਣੇ ਆਇਆ ਉਹਦੇ ਵਿੱਚ ਚੰਨੀ ਅੱਪ ਹੈ?
ਜੀ, ਜਿਹੜਾ ਪਹਿਲੇ ਪੜਾਅ ਦਾ ਰੁਝਾਨ ਸਾਹਮਣੇ ਆਇਆ ਹੈ, ਚੰਨੀ ਦੀਆਂ ਜਿਹੜੀਆਂ ਗਿਣਤੀ ਸਾਹਮਣੇ ਆਈ ਹੈ 10,793। Jalandhar ਦੇ ਵਿੱਚ ਪਹਿਲਾਂ ਤੋਂ ਹੀ ਉਮੀਦਵਾਰਾਂ ਦੇ ਵੱਲੋਂ ਵੀ ਇਹ ਚੀਜ਼ ਕਹੀ ਗਈ ਸੀਗੀ ਕਿ Jalandhar ਦੇ ਵਿੱਚ ਜਿਹੜੇ ਉਹਨਾਂ ਦੇ ਸਮਰਥਕ ਸੀਗੇ ਪਾਰਟੀਆਂ ਦੇ, ਉਹਨਾਂ ਦੇ ਵੱਲੋਂ ਵੀ ਇਹ ਕਿਹਾ ਜਾ ਰਿਹਾ ਸੀਗਾ ਕਿ ਕਿਤੇ ਨਾ ਕਿਤੇ ਚੰਨੀ ਨੂੰ ਹੀ ਪਹਿਲੇ ਨੰਬਰ ਤੇ ਵੇਖਿਆ ਜਾ ਰਿਹਾ ਹੈ ਤੇ ਜਿਹੜੇ ਪਹਿਲੇ ਪੜਾਅ ਦੀ ਗਿਣਤੀ ਸਾਹਮਣੇ ਆਈ ਹੈ, ਉਹਦੇ ਵਿੱਚ ਵੀ ਇਹੀ ਜਿਹੜਾ ਰਿਜ਼ਲਟ ਸਾਹਮਣੇ ਆਇਆ ਹੈ।
ਚਰਚਿਤ ਚਿਹਰੇ ਸੀਗੇ ਚਰਨਜੀਤ ਸਿੰਘ ਚੰਨੀ, ਕਿਉਂਕਿ ਸਾਬਕਾ ਸੀਐਮ ਵੀ ਰਹੇ ਨੇ ਔਰ ਦੂਸਰੇ ਪਾਸੇ ਸੁਸ਼ੀਲ ਕੁਮਾਰ ਰਿੰਕੂ ਸਾਬਕਾ ਐਮਪੀ ਵੀ ਰਹੇ ਨੇ ਆਮ ਆਦਮੀ ਪਾਰਟੀ ਤੋਂ। ਚਲੋ ਉਹਨਾਂ ਨੇ ਪਾਰਟੀ ਬਦਲ ਲਈ ਉਸ ਤੋਂ ਬਾਅਦ, ਪਰ ਇੱਕ ਚਰਚਿਤ ਚਿਹਰਾ ਸੀ ਪਵਨ ਕੁਮਾਰ ਟੀਨੂ, ਜਿਨ੍ਹਾਂ ਨੇ ਪਾਰਟੀ ਬਦਲ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ, ਪਰ ਉਹ ਕਿਤੇ ਨਾ ਕਿਤੇ ਖਿਸਕਦੇ ਹੋਏ ਨਜ਼ਰ ਆ ਰਹੇ ਨੇ, ਤੀਜੇ ਨੰਬਰ ਤੇ ਹੈਗੇ ਨੇ ਇਸ ਵੇਲੇ।
ਜੀ, ਮੈਨੂੰ ਲੱਗਦਾ ਕਿ ਇਹਨਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਵੋਟਾਂ ਪਾਉਣ ਜਾਂਦੇ ਸੀਗੇ ਲੋਕ, ਜਦੋਂ ਉਹਨਾਂ ਦੇ ਨਾਲ ਗੱਲਬਾਤ ਹੋਈ ਸੀਗੀ ਤਾਂ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਜਿਵੇਂ ਤੁਸੀਂ ਸੁਸ਼ੀਲ ਕੁਮਾਰ ਰਿੰਕੂ ਦੀ ਗੱਲ ਕੀਤੀ ਹੈ, ਪਵਨ ਟੀਨੂ ਦੀ ਗੱਲ ਕੀਤੀ ਹੈ।
ਕਹਿਣ ਦਾ ਮਤਲਬ ਦਲ ਬਦਲੀਆਂ ਨੂੰ
ਜੀ, ਬਿਲਕੁਲ ਬਿਲਕੁਲ, ਉਹਨਾਂ ਦਾ ਇਹੀ ਕਹਿਣਾ ਸੀਗਾ ਵੀ ਇਹ ਦਰ ਬਦਲੂ ਨੇ, ਕਿਉਂਕਿ ਇੱਕ ਪਾਰਟੀ ਦੇ ਵਿੱਚ ਜਦ ਇਹ ਟਿਕ ਕੇ ਨਹੀਂ ਰਹਿ ਸਕੇ, ਫਿਰ ਦੂਜੀ ਪਾਰਟੀ ਦੇ ਵਿੱਚ ਇੱਕੋਦਮ ਸਵਿਚ ਕਰ ਦੇਣਾ, ਉਹ ਕਿਤੇ ਨਾ ਕਿਤੇ ਲੋਕਾਂ ਨੂੰ ਉਹਨਾਂ ਦਾ ਪਸੰਦ ਨਹੀਂ ਆਇਆ, ਕਿਉਂਕਿ ਸੁਸ਼ੀਲ ਕੁਮਾਰ ਰਿੰਕੂ ਨੇ ਹਾਲ ਹੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਸੀਗੇ ਤੇ election ਤੋਂ ਕੁਝ ਸਮਾਂ ਪਹਿਲਾਂ ਹੀ ਉਹਨਾਂ ਨੇ ਸਵਿਚ ਕੀਤਾ ਬੀਜੇਪੀ।
ਹਾਲਾਂਕਿ ਰਿੰਕੂ ਨੂੰ ਟਿਕਟ ਵੀ ਐਲਾਨ ਦਿੱਤੀ ਸੀ ਆਮ ਆਦਮੀ ਪਾਰਟੀ ਨੂੰ, ਪਰ ਫਿਰ ਵੀ ਉਹਨਾਂ ਨੇ ਪਾਰਟੀ ਬਦਲ ਲਈ।
ਬਿਲਕੁਲ, ਕਿਤੇ ਨਾ ਕਿਤੇ ਦਰਸ਼ਕਾਂ ਦਾ ਗੁੱਸਾ ਇਸ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ।
ਵੋਟਰ ਕਿਤੇ ਨਾ ਕਿਤੇ ਨਾਰਾਜ਼ ਸੀਗੇ।
ਬਿਲਕੁਲ, ਵੋਟਰ ਕਿਤੇ ਨਾ ਕਿਤੇ ਨਿਰਾਸ਼ ਨੇ, ਕਿਉਂਕਿ ਜਦੋਂ ਰਿੰਕੂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਟਿਕਟ ਮਿਲੀ ਸੀਗੀ ਤਾਂ ਉਹਨਾਂ ਨੇ ਉਦੋਂ ਵੋਟ ਪਾਈ ਸੀਗੀ, ਤਾਂ ਬਹੁਤ ਸਾਰੀਆਂ ਉਮੀਦਾਂ ਸੀਗੀਆਂ ਲੋਕਾਂ ਨੂੰ। ਪਰ ਫਿਰ ਜਦੋਂ ਹੁਣ ਇਲੈਕਸ਼ਨਸ ਲੋਕ ਸਭਾ ਦੇ ਚੋਣਾਂ ਸੀਗੀਆਂ ਤਾਂ ਉਸ ਤੋਂ ਬਾਅਦ ਰਿੰਕੂ ਫਿਰ ਇੱਕ ਵਾਰ ਪਲਟੀ ਮਾਰਦੇ ਹੋਏ ਦਰਸ਼ਕਾਂ ਨੂੰ ਨਜ਼ਰ ਆਏ, ਜਿੱਥੇ ਵੋਟਰਸ ਸੀਗੇ ਤਾਂ ਉਹਨਾਂ ਦਾ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਗੁੱਸਾ ਜਾਇਜ਼ ਵੀ ਹੈ। ਪਹਿਲਾਂ ਉਹਨਾਂ ਨੇ ਵਿਸ਼ਵਾਸ ਕਰਕੇ ਉਹਨਾਂ ਨੂੰ ਵੋਟਾਂ ਪਾਈਆਂ ਆਮ ਆਦਮੀ ਪਾਰਟੀ ਦੇ ਵਿੱਚ, ਤਾਂ ਹੁਣ ਇੱਕਦਮ ਸਵਿਚ ਕਰ ਦੇਣਾ ਬਿਨਾਂ ਕੋਈ ਕੰਮ ਕੀਤੇ ਹੋਏ, ਦਰਸ਼ਕਾਂ ਦਾ ਇਹੀ ਗੁੱਸਾ ਬਾਰ-ਬਾਰ ਸਾਹਮਣੇ ਆ ਰਿਹਾ ਵੀ ਕਿਉਂ, ਆਖਰ ਕੀ ਕਾਰਨ ਸੀਗਾ ਕਿ ਉਹਨਾਂ ਨੂੰ ਇੱਕੋਦਮ ਸਵਿਚ ਕਰਨਾ ਪਿਆ? ਕੋਈ ਕਾਰਨ ਹਾਲੇ ਤੱਕ ਰਿੰਕੂ ਦੇ ਵੱਲੋਂ ਸਾਹਮਣੇ ਨਹੀਂ ਆਇਆ।
ਰਿੰਕੂ ਤਾਂ ਕਹਿ ਰਹੇ ਮੈਨੂੰ ਕੰਮ ਨਹੀਂ ਕਰਨ ਦਿੱਤਾ ਸਰਕਾਰ ਨੇ।
ਮੈਂ ਤੁਹਾਨੂੰ ਉਹੀ ਕਹਿ ਰਹੀ ਹਾਂ, ਪਰ ਦਰਸ਼ਕ ਕਹਿ ਰਹੇ ਨੇ ਕਿ ਇਹ ਕੋਈ ਰੀਜ਼ਨ ਨਹੀਂ ਹੋ ਸਕਦਾ, ਕਿਉਂਕਿ ਜਦ ਉਹਨਾਂ ਨੂੰ ਟਿਕਟ ਦਾ ਐਲਾਨ ਕਰ ਦਿੱਤਾ ਗਿਆ ਸੀਗਾ, ਉਹਨਾਂ ਨੇ ਤਾਂ ਹੀ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀਗੀ। ਤਾਂ ਬਹੁਤ ਲੰਮਾ ਸਮਾਂ, ਮੈਨੂੰ ਲੱਗਦਾ ਕਿ ਜੇ ਕੁਝ ਮਹੀਨੇ ਦਾ ਸਮਾਂ ਉਹਨਾਂ ਕੋਲ ਸੀਗਾ ਸੁਸ਼ੀਲ ਕੁਮਾਰ ਰਿੰਕੂ ਦੇ ਕੋਲ, ਉਹ ਬਹੁਤ ਕੁਝ ਕੰਮ ਕਰ ਸਕਦੇ ਸੀਗੇ, ਵੋਟਰਸ ਦੇ ਲਈ ਬਹੁਤ ਕੁਝ ਕਰ ਸਕਦੇ ਸੀਗੇ। ਪਰ ਵੋਟਰਸ ਦਾ ਮੈਨੂੰ ਲੱਗਦਾ ਕਿ ਇਹੀ ਗੁੱਸਾ ਕਿਤੇ ਨਾ ਕਿਤੇ।
ਰੁਝਾਨ ਜਿੱਦਾਂ ਪਹਿਲੇ ਪੜਾਅ ਦੇ ਜਿਹੜੇ ਰੁਝਾਨ ਆਏ ਨੇ, ਉਹਦੇ ਵਿੱਚ ਚੰਨੀ ਅੱਪ ਜਾ ਰਹੇ ਨੇ, ਟੀਨੂ ਤੀਸਰੇ ਨੰਬਰ ਤੇ ਤੇ ਰਿੰਕੂ ਦੂਸਰੇ ਨੰਬਰ ਤੇ ਆ। ਕੀ ਲੱਗਦਾ, ਕੀ ਇੰਟਰਸਟਿੰਗ ਇਹਦੇ ਵਿੱਚ ਕੀ ਨਜ਼ਰ ਆਏਗਾ? ਕਿਉਂਕਿ ਤੁਸੀਂ ਵੀ ਕਾਫੀ ਲੰਬੇ ਸਮੇਂ ਤੋਂ ਮੀਡੀਆ ਨਾਲ ਜੁੜੇ ਹੋਏ, ਲੱਗਦਾ ਕਿ ਕੁਝ ਫੇਰ ਬਦਲ ਹੋਊਗਾ, ਕੁਝ ਗੁਗਲੀਆਂ ਚੱਲਣਗੀਆਂ?
ਬਿਲਕੁਲ ਬਿਲਕੁਲ, ਕੁਝ ਵੀ ਹੋ ਸਕਦਾ। ਹਾਲੇ ਪਹਿਲੇ ਪੜਾਅ ਦੀ ਜਿਹੜੀ ਗਿਣਤੀ ਸਾਹਮਣੇ ਆਈ ਹੈ, 16 ਪੜਾਅ ਦੇ ਵਿੱਚ ਇਹ ਗਿਣਤੀ ਹੋਣੀ ਹੈ। ਦਰਸ਼ਕਾਂ ਦਾ ਤੇ ਇਹੀ ਕਹਿਣਾ ਸੀਗਾ, ਜਿਹੜੇ ਵੋਟਰਸ ਨੇ, ਕੁਝ ਵੀ ਹੋ ਸਕਦਾ। ਫਿਲਹਾਲ ਸਾਨੂੰ ਮੈਨੂੰ ਲੱਗਦਾ ਕਿ 16 ਪੜਾਅ ਤੱਕ ਇੰਤਜ਼ਾਰ ਕਰਨਾ ਪਏਗਾ। ਕੁਝ ਵੀ ਪਲਟੀ ਹੋ ਸਕਦੀ ਹੈ, ਕੁਝ ਵੀ ਨਤੀਜੇ ਜਿਹੜੇ ਸਾਹਮਣੇ, ਬਿਲਕੁਲ ਬਿਲਕੁਲ, ਕੋਈ ਵੀ ਨਤੀਜਾ ਸਾਹਮਣੇ ਆ ਸਕਦਾ। ਫਿਲਹਾਲ ਚਰਨਜੀਤ ਸਿੰਘ ਚੰਨੀ ਸਭ ਤੋਂ ਅਪ ਚੱਲ ਰਹੇ ਨੇ, ਰਿੰਕੂ ਨੇ ਜਿਹੜੇ ਉਹ ਦੂਸਰੇ ਨੰਬਰ ਤੇ ਨੇ ਤੇ ਟੀਨੂ ਤੀਸਰੇ ਨੰਬਰ ਤੇ ਨੇ। ਇਹਨਾਂ ਦੇ ਵਿੱਚ ਕੁਝ ਵੀ ਹੋ ਸਕਦਾ ਹੈ, ਕਿਸੇ ਵੀ ਵੇਲੇ ਕੋਈ ਵੀ ਅਪ ਆ ਸਕਦਾ ਹੈ, ਕੋਈ ਵੀ ਸੈਕਿੰਡ ਆ ਸਕਦਾ ਹੈ। ਸੋ ਮੈਨੂੰ ਲੱਗਦਾ ਕਿ 16 ਪੜਾਅ ਤੱਕ ਦਾ ਇੰਤਜ਼ਾਰ
ਕਹਿਣ ਦਾ ਮਤਲਬ ਵੀ ਇਹ ਤਿੰਨ ਪਾਰਟੀਆਂ ਜਿਹੜੀਆਂ ਕਾਂਗਰਸ, ਬੀਜੇਪੀ ਤੇ ਆਮ ਆਦਮੀ ਪਾਰਟੀ ਜਿਹੜੀ ਸੱਤਾਧਾਰੀ ਆ, ਵਕਾਰ ਦਾ ਸਵਾਲ ਕਿਤੇ ਨਾ ਕਿਤੇ ਨਜ਼ਰ ਆਉਂਦਾ।
ਮੈਨੂੰ ਲੱਗਦਾ ਹੋ ਸਕਦਾ।
ਤਾਂ ਬਿਲਕੁਲ ਇਸ ਵੇਲੇ ਪਹਿਲੇ ਪੜਾਅ ਦਾ ਜਿਹੜਾ ਰੁਝਾਨ ਹੈਗਾ ਉਹ ਸਾਹਮਣੇ ਆ ਚੁੱਕਾ ਔਰ ਵਕਾਰ ਦਾ ਸਵਾਲ ਤਾਂ ਬਿਲਕੁਲ ਇੱਥੇ ਸਾਫ਼ ਦਿਖਾਈ ਦੇ ਰਿਹਾ, ਚਾਹੇ ਉਹ ਚਰਨਜੀਤ ਚੰਨੀ ਹੋਣ, ਚਾਹੇ ਸੁਸ਼ੀਲ ਰਿੰਕੂ ਹੋਣ, ਚਾਹੇ ਉਹ ਪਵਨ ਕੁਮਾਰ ਟੀਨੂ ਹੋਣ, ਕਿਉਂਕਿ ਚਰਚਿਤ ਚਿਹਰੇ ਨੇ। ਕੀ ਸਾਹਮਣੇ ਨਿਕਲ ਕੇ ਆਉਂਦਾ ਆਉਣ ਵਾਲੇ ਸਮੇਂ ਦੇ ਦੱਸੇਗਾ। ਪਰ ਅਸੀਂ ਫਿਲਹਾਲ ਗਰਾਊਂਡ ਜ਼ੀਰੋ ਤੋਂ dainiksavera ਦੀ ਟੀਮ ਪੂਰੀ ਨਜ਼ਰ ਬਣਾ ਕੇ ਰੱਖਾਂਗੇ। ਇੱਕ ਇੱਕ ਪਲ ਦੀ ਜਿਹੜੇ ਰੁਝਾਨ ਆਣਗੇ ਆਪਣੇ ਦਰਸ਼ਕਾਂ ਤੱਕ ਜ਼ਰੂਰ ਪਹੁੰਚਾਉਂਦੇ ਰਵਾਂਗੇ। ਫਿਲਹਾਲ ਮੇਰੇ ਕੈਮਰਾਮੈਨ ਸਾਥੀ ਸੁਖਵਿੰਦਰ ਤੇ ਸੁਰਿੰਦਰ ਕੰਬੋਜ ਨੂੰ ਦਿਓ ਇਜਾਜ਼ਤ। ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।